ਇਹ ਕਿਸਾਨ ਜਥੇਬੰਦੀਆਂ ਚੌਦਾਂ ਅਕਤੂਬਰ ਨੂੰ ਦਿੱਲੀ ਜਾ ਰਹੀਆਂ ਨੇ ਕਿਉਂਕਿ ਸੱਦਾ ਆਇਆ ਹੈ ਖੇਤੀ ਕਾਨੂੰਨ ਦੇ ਮੁੱਦੇ ਤੇ। ਪਹਿਲਾਂ ਸੱਦਾ ਤਾਂ ਠੁਕਰਾ ਦਿੱਤਾ ਗਿਆ ਸੀ, ਪਰ ਅੱਜ ਚੰਡੀਗੜ੍ਹ 'ਚ ਮੀਟਿੰਗ ਕਰ ਫੈਸਲਾ ਲਿਆ ਗਿਆ ਹੈ ਕੇਂਦਰ ਨਾਲ ਮੁਲਾਕਾਤ ਦੇ ਲਈ ਦਿੱਲੀ ਜਾਣ ਦਾ। ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਫਿਲਹਾਲ ਇਹੀ ਹੈ ਵੀ ਅਸੀਂ ਇੱਕ ਸਾਰੇ ਸਾਡੇ ਜਿਹੜੇ ਨੁਮਾਇੰਦੇ ਨੇ ਜਾਣਗੇ ਮੀਟਿੰਗ 'ਚ, ਪਰ ਇੱਕ ਗੱਲਬਾਤ ਕਰਨ ਵਾਸਤੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਹੈ, ਉਹ ਆਪਣਾ ਕੇਸ ਪ੍ਰੋਜੈਕਟ ਕਰਨਗੇ। ਉਹਦੇ ਵਿੱਚ ਮੈਂ ਆ, ਡਾਕਟਰ ਦਰਸ਼ਨਪਾਲ ਨੇ, ਜਗਜੀਤ ਸਿੰਘ ਡੱਲੇਵਾਲ ਨੇ, ਸਰ ਜਗਮੋਹਨ ਸਿੰਘ ਨੇ, ਸਰ ਕੁਲਵੰਤ ਸਿੰਘ ਨੇ, ਸਰ ਸੁਰਜੀਤ ਸਿੰਘ ਫੂਲ ਨੇ, ਸਰ ਸਤਨਾਮ ਸਿੰਘ ਸਾਹਨੀ ਨੇ। ਇਹ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਉੱਥੇ ਗੱਲਬਾਤ ਕਰੂਗੀ। ਜਾਣਗੇ, ਜਾਵਾਂਗੇ ਅਸੀਂ ਸਾਰੇ ਦੇ ਸਾਰੇ।
ਮਾਝਾ ਇਲਾਕੇ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੇਂਦਰ ਸਰਕਾਰ ਨਾਲ ਮੁਲਾਕਾਤ ਨਹੀਂ ਕਰੇਗੀ। ਅੰਮ੍ਰਿਤਸਰ 'ਚ ਇਸ ਸੰਗਠਨ ਨੇ ਅੰਦੋਲਨ ਛੇੜ ਰੱਖਿਆ ਹੈ। ਅੱਜ ਚੰਡੀਗੜ੍ਹ 'ਚ ਇਕੱਠੀਆਂ ਹੋਈਆਂ ਉਨੱਤੀ ਕਿਸਾਨ ਜਥੇਬੰਦੀਆਂ ਨੇ ਇਹ ਵੀ ਸਾਫ਼ ਕੀਤਾ ਹੈ ਕਿ ਆਖਰ ਕਿਉਂ ਉਹਨਾਂ ਨੇ ਮੀਟਿੰਗ 'ਚ ਜਾਣ ਦਾ ਫੈਸਲਾ ਲਿਆ ਹੈ।
ਇਸ ਵਾਰੀ ਮੀਟਿੰਗ ਦਾ ਏਜੰਡਾ ਬਦਲ ਦਿੱਤਾ ਉਹਨਾਂ ਨੇ। ਪਿਛਲੀ ਵਾਰੀ ਜਿਹੜੀ ਮੀਟਿੰਗ ਸੱਦੀ ਸੀ, ਜਿਹੜਾ ਸੈਕਟਰੀ ਐਗਰੀਕਲਚਰ ਸੀ ਉਹ ਕਹਿੰਦਾ ਮੇਰੀ ਪਰਸਨਲ ਮੀਟਿੰਗ ਹੈ ਔਰ ਮੈਂ ਅਸੀਂ ਮੈਂ ਤੇ ਮੇਰੀ ਟੀਮ ਅਫਸਰਾਂ ਦੀ ਤੁਹਾਨੂੰ ਸਮਝਾਊ ਕਿ ਇਹਦੇ ਫਾਇਦੇ ਕੀ ਹੈ, ਇਸ ਕਰਕੇ ਅਸੀਂ ਉਹ ਰਿਜੈਕਟ ਕਰ ਦਿੱਤੀ ਸੀ। ਹੁਣ ਮੀਟਿੰਗ ਫੇਰ ਵੀ ਮੀਟਿੰਗ ਫੇਰ ਵੀ ਸੈਕਟਰੀ ਐਗਰੀਕਲਚਰ ਨੇ ਬੁਲਾਈ ਹੈ। ਉਹਨੇ ਇਸ ਵਾਰੀ ਕਿਹਾ ਵੀ ਪੰਜਾਬ 'ਚ ਕਿਸਾਨ ਅੰਦੋਲਨ ਚੱਲਦਾ ਹੈ, ਇਹਦੇ ਤੇ ਸਰਕਾਰ ਚਿੰਤਤ ਹੈ, ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ, ਇਸ ਲਈ ਆਓ ਤੁਸੀਂ ਬੈਠ ਕੇ ਗੱਲ ਕਰੀਏ। ਅਸੀਂ ਇਸ ਲਈ ਜਾ ਰਹੇ ਹਾਂ ਬਈ ਜੇ ਅਸੀਂ ਬਾਰ-ਬਾਰ ਰਿਜੈਕਟ ਕਰਦੇ ਰਹੇ, ਉਹਨਾਂ ਨੇ ਕਹਿਣਾ ਜੀ ਇਹ ਗੱਲਬਾਤ ਕਰਨ ਲਈ ਤਿਆਰ ਨਹੀਂ। ਅਸੀਂ ਉਹਨਾਂ ਨੂੰ ਬਹਾਨਾ ਨਹੀਂ ਦੇਣਾ ਚਾਹੁੰਦੇ। ਕੱਲ੍ਹ ਜਾਵਾਂਗੇ, ਉੱਥੇ ਦੇਖਾਂਗੇ ਕੀ ਮਾਹੌਲ ਹੈ, ਕੀ ਬਿਹੇਵੀਅਰ ਹੈ, ਉਹਦੇ ਮੁਤਾਬਕ ਫੈਸਲਾ ਲਵਾਂਗੇ।
ਦਿੱਲੀ ਜਾਣ ਦਾ ਫੈਸਲਾ ਤਾਂ ਕਿਸਾਨ ਜਥੇਬੰਦੀਆਂ ਨੇ ਕਰ ਲਿਆ, ਪਰ ਧਰਨੇ ਜਾਰੀ ਰਹਿਣਗੇ। ਇਸ ਦੇ ਨਾਲ ਕਿਸਾਨ ਸੰਗਠਨ ਪੰਜ ਨਵੰਬਰ ਨੂੰ ਦੇਸ਼ 'ਚ ਚੱਕਾ ਜਾਮ ਕਰਨਗੇ।
ਪੰਜ ਨਵੰਬਰ ਸਾਰੇ ਦੇਸ਼ ਵਿੱਚ ਦਸ ਤੋਂ ਚਾਰ ਵਜੇ ਤੱਕ ਚੱਕਾ ਜਾਮ ਹੋਏਗਾ। ਇਹ Haryana ਏ 'ਚ ਕੁਰੂਕਸ਼ੇਤਰ ਮੀਟਿੰਗ ਹੋਈ ਸੀ ਕੁਝ ਜਥੇਬੰਦੀਆਂ ਦੀ, ਉੱਥੇ ਕੁਝ ਬਾਹਰ ਸਾਰੇ ਸੂਬਿਆਂ ਤੋਂ ਆਈਆਂ ਸੀ ਜਥੇਬੰਦੀਆਂ, ਉੱਥੇ ਫੈਸਲਾ ਲਿਆ ਗਿਆ ਔਰ ਬਹੁਤ ਜਲਦੀ ਇਹਨੂੰ ਹੋਰ ਤੇਜ਼ ਕਰਨ ਵਾਸਤੇ ਅੰਦੋਲਨ ਨੂੰ ਅਸੀਂ ਇੱਥੇ ਜਾਂ ਦਿੱਲੀ ਇੱਕ ਜਗ੍ਹਾ ਸਾਰੇ ਦੇਸ਼ ਦੀਆਂ ਜਿੰਨੀਆਂ ਵੀ ਟੋਟਲ ਕਿਸਾਨ ਜਥੇਬੰਦੀਆਂ ਸਾਰੇ ਮਤਭੇਦ ਛੱਡ ਕੇ ਅਸੀਂ ਜਿਵੇਂ ਪੰਜਾਬ 'ਚ ਇਕੱਠੇ ਹੋਏ, ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਸਾਰੇ ਦੇਸ਼ ਦਾ ਇੱਕ ਵੱਡਾ ਅੰਦੋਲਨ ਬਣਾਉਣ ਵੱਲ ਜਾ ਰਹੇ ਹਾਂ।
ਖੇਤੀ ਕਾਨੂੰਨ ਖਿਲਾਫ ਪੰਜਾਬ 'ਚ ਕਿਸਾਨਾਂ ਦਾ ਵੱਡਾ ਸੰਘਰਸ਼ ਚੱਲ ਰਿਹਾ ਹੈ। ਦਿਨ ਰਾਤ ਸੜਕਾਂ ਤੇ ਇਹ ਕਿਸਾਨ ਡਟੇ ਹੋਏ ਨੇ। ਕਦੇ ਜੰਜੀਰਾਂ 'ਚ ਜਕੜੇ ਵੇਖਦੇ ਨੇ, ਕਦੇ ਨੰਗੇ ਧੜ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਮੋਦੀ ਸਰਕਾਰ ਨੇ ਕਾਨੂੰਨ ਵਾਪਸ ਲੈਣ ਦਾ ਤਾਂ ਅਜੇ ਤੱਕ ਕੋਈ ਹੁੰਗਾਰਾ ਨਹੀਂ ਭਰਿਆ। ਇਸ ਵਿਚਕਾਰ ਚੌਦਾਂ ਅਕਤੂਬਰ ਨੂੰ ਹੋਣ ਵਾਲੀ ਇਹ ਮੀਟਿੰਗ ਕਾਫੀ ਅਹਿਮ ਰਹਿਣ ਵਾਲੀ ਹੈ।